ਮੁਸਲਮਾਨ ਅਤੇ ਹਿੰਦੂ ਭਾਈਚਾਰਾ ਸਾਡੇ ਦੇਸ਼ ਦੀ ਸੱਭਿਆਚਾਰਕ ਧਰੋਹਰ ਦਾ ਇੱਕ ਅਹਿਮ ਹਿੱਸਾ ਹੈ। Punjab ਦੇ ਵਿੱਚ ਵਿਭਿੰਨ ਧਰਮਾਂ ਦੇ ਲੋਕਾਂ ਨੇ ਸਦਾ ਹੀ ਭਾਈਚਾਰੇ ਅਤੇ ਪਿਆਰ ਦੇ ਨਾਲ ਰਹਿਣਾ ਸਿਖਾਇਆ ਹੈ। ਇਸ ਤਰ੍ਹਾਂ ਦੀ ਮਿਸਾਲ samrala ਦੀ ਸਬਜ਼ੀ ਮੰਡੀ ਦੇ ਵਿੱਚ ਵੇਖਣ ਨੂੰ ਮਿਲੀ ਹੈ। ਸਬਜ਼ੀ ਮੰਡੀ ਦੇ muslim ਆੜ੍ਹਤੀਏ ਜੋ ਕਿ ਸਬਜ਼ੀ ਵੇਚਣ ਦਾ ਕੰਮ ਕਰਦੇ ਨੇ ਅਤੇ ਹਿੰਦੂ ਵੀਰ ਸਮੋਸਿਆਂ ਛੋਲਿਆਂ ਦੀ ਰੇਹੜੀ ਲਗਾਉਂਦਾ ਹੈ। ਉਹਨਾਂ ਵੱਲੋਂ ਸਵੇਰੇ ਮੰਡੀ ਦੇ ਵਿੱਚ ਆਏ ਗਰੀਬ ਚਾਲੀ ਤੋਂ ਪੰਜਾਹ ਬੱਚੇ ਅਤੇ ਬਜ਼ੁਰਗ ਔਰਤਾਂ ਨੂੰ ਖਾਣਾ ਖਿਲਾਇਆ ਜਾਂਦਾ ਹੈ। ਇਹ ਬੱਚੇ samrala ਦੇ ਆਲੇ ਦੁਆਲੇ ਦੇ ਇਲਾਕੇ ਤੋਂ ਸਵੇਰੇ ਤੜਕਸਾਰ ਭੁੱਖੇ ਹੀ ਮੰਡੀ ਦੇ ਵਿੱਚ ਛੋਟਾ-ਮੋਟਾ ਕੰਮ ਕਰਨ ਦੇ ਲਈ ਅਤੇ ਖਰਾਬ ਸਬਜ਼ੀ ਇਕੱਠੀ ਕਰਨ ਦੇ ਲਈ ਆਉਂਦੇ ਨੇ। ਇਹਨਾਂ ਗਰੀਬ ਬੱਚਿਆਂ ਨੂੰ ਮੁਸਲਮਾਨ ਆੜ੍ਹਤੀ ਅਤੇ ਹਿੰਦੂ ਵੀਰ ਵੱਲੋਂ ਬਿਲਕੁਲ ਮੁਫਤ ਖਾਣਾ ਖਵਾਇਆ ਜਾਂਦਾ ਹੈ। ਇੱਥੇ ਜ਼ਿਕਰਯੋਗ ਗੱਲ ਇਹ ਹੈ ਕਿ ਜਿਸ ਰੇਹੜੀ ਉੱਤੇ ਜਾ ਕੇ ਇਹ ਬੱਚੇ ਤੇ ਬਜ਼ੁਰਗ ਫ੍ਰੀ ਖਾਣਾ ਖਾਂਦੇ ਨੇ, ਇਹ ਸਿਲਸਿਲਾ ਪਿਛਲੇ ਦੋ ਤਿੰਨ ਸਾਲ ਤੋਂ ਲਗਾਤਾਰ ਜਾਰੀ ਹੈ ਅਤੇ ਅੱਗੇ ਵੀ ਇਸੇ ਤਰ੍ਹਾਂ ਸੇਵਾ ਚੱਲਦੀ ਰਹੇਗੀ। ਉੱਥੇ ਹੀ ਰੇਹੜੀ ਵਾਲੇ ਹਿੰਦੂ ਵੀਰ ਦਾ ਕਹਿਣਾ ਹੈ ਕਿ ਜਿੱਥੇ ਮੈਂ ਇਹ ਪਲੇਟ ਬਾਜ਼ਾਰ ਦੇ ਵਿੱਚ ਵੀਹ ਰੁਪਇਆਂ ਦੀ ਵੇਚਦਾ, ਉੱਥੇ ਹੀ ਇਹਨਾਂ ਗਰੀਬ ਬੱਚਿਆਂ ਦੇ ਲਈ ਇਸ ਪਲੇਟ ਦੇ ਅਤੇ ਆੜ੍ਹਤੀ ਤੋਂ ਸਿਰਫ ਦਸ ਰੁਪਏ ਲੈਂਦਾ ਹੈ। ਜਦੋਂ ਰੇਹੜੀ ਵਾਲਿਆਂ ਤੋਂ ਇਸ ਦਾ ਕਾਰਨ ਪੁੱਛਿਆ ਗਿਆ ਤਾਂ ਉਹਨਾਂ ਨੇ ਆਖਿਆ ਕਿ ਮੈਂ ਵੀ ਦਸ ਰੁਪਏ ਦੀ ਪਲੇਟ ਦੇ ਕੇ ਸੇਵਾ ਕਰਨੀ ਚਾਹੁੰਦਾ। ਕਈ ਵਾਰ ਤਾਂ ਮੈਂ ਫ੍ਰੀ ਦੀ ਖਾਣੇ ਦੀ ਪਲੇਟ ਵੀ ਦੇ ਦਿੰਦਾ, ਜੋ ਕਿ ਇੱਕ ਵੱਖਰੀ ਹੀ ਭਾਈਚਾਰਕ ਮਿਸਾਲ ਹੈ।
ਕੀ ਨਾਂ ਜੀ?
ਮੇਰਾ ਨਾਮ ਵਿਨੋਦ ਕੁਮਾਰ ਜੀ।
ਅਹ ਉਹਦੇ ਕਾਹਦਾ ਕੰਮ ਕਰਦੇ ਹੋ?
ਮੈਂ ਸਮੋਸਿਆਂ ਦੀ ਰੇਹੜੀ ਲਾਉਣਾ ਜੀ।
ਕਿੰਨਾ ਟਾਈਮ ਲਾ ਰਹੇ ਹੋ?
ਮੈਨੂੰ ਹੋ ਗਏ ਜੀ ਦਸ ਬਾਰਾਂ ਸਾਲ।
ਤੇ ਜਿੱਦਾਂ ਦੇਖਿਆ ਜਾਵੇ ਤੁਹਾਡੇ ਕੋਲ ਬੱਚੇ ਆਉਂਦੇ ਨੇ, ਤੇ ਇੱਕ ਆੜ੍ਹਤੀ ਉਹ ਵੀ ਬੱਚੇ ਦੀ ਸੇਵਾ ਕਰਦੇ ਆ ਗਰੀਬ ਲੋਕ, ਤੁਸੀਂ ਵੀ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ ਹਾਂਜੀ। ਮੈਂ ਵੀ ਬਸ ਆੜ੍ਹਤੀਆਂ ਤੋਂ ਸਿਰਫ ਸੌਦੇ ਦੇ ਪੈਸੇ ਲੈਣਾ ਜੀ, ਸੇਵਾ ਮੇਰੀ ਉਹ ਆ ਜੀ।
ਕਿੰਨੇ ਕੁ ਬੱਚੇ ਆਏ ਨੇ ਉਰੇ?
ਬੱਚੇ ਪੱਚੀ ਤੀਹ ਹੋ ਜਾਂਦੇ ਆ ਜੀ, ਚਾਲੀ ਵੀ ਹੋ ਜਾਂਦੇ ਆ ਜੀ।
ਕਈ ਵਾਰ ਫ੍ਰੀ ਵੀ ਖਿਲਾਉਂਦੇ?
ਫ੍ਰੀ ਵੀ ਖਿਲਾ ਦਿੰਦਾ ਜੀ।
ਕਿੰਨੇ ਕੁ ਟਾਈਮ ਤੋਂ ਕੰਮ ਕਰ ਰਹੇ ਹੋ?
ਇਹ ਸੇਵਾ ਮਹਾਰਾਜ ਦੋ ਤਿੰਨ ਸਾਲ ਹੋ ਗਏ, ਜਿੱਦਣ ਦਾ ਬਰਿੰਦਾਬਨ ਜਾਣਾ ਸ਼ੁਰੂ ਕੀਤਾ ਜੀ, ਉਦੋਂ ਤੋਂ ਸੇਵਾ ਸ਼ੁਰੂ ਹੈ ਜੀ।
ਨਹੀਂ, ਇਹ ਸੇਵਾ ਅੱਗੇ ਵੀ ਚਾਲੂ ਰਹੂ?
ਪਹਿਲਾਂ ਹਾਂਜੀ ਹਾਂਜੀ।
ਸਵੇਰੇ ਕਿੰਨੇ ਕੁ ਟਾਈਮ ਆ ਜਾਂਦੇ ਹੋ ਤੁਸੀਂ?
ਮੈਂ ਸਾਢੇ ਕੁ ਛੇ ਵਜੇ ਆਉਣਾ ਹੁੰਦਾ ਜੀ, ਸੱਤ ਵਜੇ ਤੋਂ ਕੰਮ ਸ਼ੁਰੂ ਕਰਦਾ ਹੁੰਦਾ, ਗਿਆਰਾਂ ਕੁ ਵਜੇ ਤੱਕ ਉਰੇ ਆ ਜੀ ਮੈਂ।
ਕਿੰਨਾ ਕੁ ਟਾਈਮ ਰਹਿੰਦਾ? ਇਹ ਇਹ ਕਿੰਨੇ ਟਾਈਮ ਤੱਕ ਆਉਂਦੇ ਰਹੇ ਬੱਚੇ?
ਇਹ ਬੱਚੇ ਬਸ ਦਸ ਵਜੇ ਤੱਕ ਆਈ ਜਾਂਦੇ ਆ ਜੀ।
ਇਹ ਗਰੀਬ ਬੱਚੇ, ਔਰਤਾਂ ਸਾਰੇ
ਹਾਂਜੀ ਹਾਂਜੀ। ਇਹ ਸਾਰੇ ਸਮਰਾਲੇ ਦੇ ਵੀ ਨੇ ਜੀ, ਕੁਛ ਬਾਹਰੋਂ ਵੀ ਆ ਜਾਂਦੇ ਆ ਜੀ। ਇੱਕ ਬਾਜ਼ਾਰ ਚੋਂ ਵੀ ਭਗਤ ਆਉਂਦਾ ਹੁੰਦਾ ਜੀ, ਉਹ ਵੀ ਖਿਲਾ ਜਾਂਦਾ ਹੁੰਦਾ ਜੀ।
ਅੱਗੇ ਵੀ ਸੇਵਾ ਚੱਲਦੀ ਫਿਰ ਕਮਾਨੇ ਕੀ ਵੇਲੇ?
ਹਾਂਜੀ, ਅੱਗੇ ਵੀ ਚੱਲਦੀ ਆ ਜੀ। ਬਸ ਮਾਰਾ ਭਗਵਾਨ ਦਾ ਨਾਮ,
ਸੇਵਾ ਭਗਵਾਨ ਦੇ ਨਾਮ ਤੇ।
ਭਗਵਾਨ।
ਜਮੀਲ ਜੀ।
ਅਜਮੇਰ ਦੀ ਮੰਡੀ 'ਚ ਕਾਹਦਾ ਕੰਮ ਆਪਣਾ ਉਰੇ?
ਮੰਡੀ ਦੀ ਸਬਜ਼ੀ ਮੰਡੀ 'ਚ ਆੜ੍ਹਤ ਆ ਜੀ ਆਪਣੀ।
ਅੱਜ ਅਸੀਂ ਦੇਖਿਆ ਤੁਸੀਂ ਨਾ ਗਰੀਬ ਬੱਚਿਆਂ ਨੂੰ ਸਮੋਸੇ ਖਿਲਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਮੈਂ ਨਾ ਹਰ ਬੰਦੇ ਨੂੰ ਕਹੂੰਗਾ ਵੀ ਕਿੰਨਾ ਵੀ ਹੋਵੇਗਾ ਉਹਨੇ ਉਹਨਾਂ ਦਾ ਦਾਨ ਕਰੇ ਬੰਦਾ ਹੈ। ਇਹੀ ਪਰਮਾਤਮਾ ਨੇ ਨਾਲ ਜਾਣਾ, ਨਹੀਂ ਹੋਰ ਕੋਈ ਕੁਛ ਨਹੀਂ ਜਾਣਾ, ਇੱਥੇ ਹੀ ਰਹਿ ਜਾਣਾ ਸਭ ਕੁਛ। ਇੱਥੇ ਨਿਆਣੇ ਫਿਰਦੇ ਹੁੰਦੇ ਨੰਗੇ ਪੈਰ, ਅੰਕਲ ਜੀ ਸਮੋਸੇ ਖਾਣੇ ਨੇ। ਰੋਜ਼ ਤੀਹ ਚਾਲੀ ਨਿਆਣੇ ਹੁੰਦੇ ਨੇ, ਖਾ ਜਾਂਦੇ ਨੇ, ਚਾਲੀ ਪੰਜਾਹ ਸੱਠ ਵੀ ਹੋ ਜਾਂਦੇ ਨੇ, ਸੱਤਰ ਵੀ ਹੋ ਜਾਂਦੇ ਨੇ। ਮੈਂ ਕਹਿੰਦਾ ਪਰਮਾਤਮਾ ਦੇ ਰਿਹਾ ਆਪਾਂ ਨੂੰ, ਆਪਾਂ ਕੋਈ ਉਹ ਨਹੀਂ। ਜੇ ਇਹਨੂੰ ਰੱਖੀ ਜਾਵਾਂਗੇ, ਪਰਮਾਤਮਾ ਨੇ ਇਹੀ ਨਾਲ ਭੇਜਣਾ ਇੱਥੇ ਨਹੀਂ ਸਾਰਾ ਕੁਝ। ਪੰਜਾਹ ਬੰਦਾ ਖਾਲੀ ਆਇਆ, ਖਾਲੀ ਹੱਥ ਚਲੇ ਜਾਣਾ। ਕੱਪੜੇ ਹੀ ਜਾਣਾ ਚਿੱਟਾ ਇੱਕ ਨਾਲ, ਚਾਰ ਮਿੰਟ ਦਾ, ਹੋਰ ਕੁਝ ਨਹੀਂ ਜਾਣਾ।
ਇਹ ਜਿਹੜੇ ਬੱਚੇ ਨੇ, ਇਹ ਮੰਡੀ ਦੇ ਵਿੱਚ ਹੀ ਕੰਮ
ਨਾ ਨਹੀਂ ਆਇਆ ਕਿਹੜੇ ਝੁੱਗੀਆਂ ਝੱਗੀਆਂ ਬੱਦੂ ਮਹੱਲੇ ਬੱਦੂ ਵਾਲਿਆਂ ਦੇ ਸਾਰੇ ਉਹ ਹੈ।
ਇਹ ਰੋਜ਼ ਸਵੇਰੇ ਆਉਂਦੇ ਨੇ?
ਡੇਲੀ ਸਵੇਰੇ ਜੀ, ਡੇਲੀ ਡੇਲੀ ਸੱਠ ਸੱਤਰ ਬੱਚੇ ਸਮੋਸੇ ਖਾ ਜਾਂਦੇ ਨੇ।
ਇਹ ਸਿਲਸਿਲਾ ਕਿੰਨੇ ਟਾਈਮ ਤੋਂ ਚੱਲ ਰਿਹਾ ਹੁੰਦਾ ਹੈ?
ਮੇਰੇ ਕੋਲੇ ਚੱਲਦਾ ਜੀ ਇਹ, ਮੈਨੂੰ ਮੈਂ ਤਾਂ ਛੇ ਸੱਤ ਮਹੀਨੇ ਹੋ ਗਏ।
ਛੇ ਸੱਤ ਮਹੀਨੇ
ਹਾਂ, ਛੇ ਸੱਤ ਮਹੀਨੇ ਦਾ ਲਗਾਤਾਰ ਸੱਠ ਹੋ ਜਾਣ, ਸੱਤਰ ਹੋ ਜਾਣ, ਪੈਂਹਠ ਹੋ ਜਾਣ, ਪੰਜਾਹ ਰਹਿ ਜਾਣ, ਡੇਲੀ ਸੱਤ ਅੱਠ ਸੌ ਦਾ ਇਹ ਦਸ ਰੁਪਏ ਦੀ ਪਲੇਟ ਦਿੰਦਾ ਇਹ ਡੇਲੀ। ਇਹ ਹੈ ਜੇ ਬਤਾ ਦਵਾਂ ਮੈਨੂੰ ਹਿੰਮਤ ਦਿੱਤੀ, ਮੈਨੂੰ ਇਹ ਨਹੀਂ ਪਤਾ ਵੀ ਮੈਂ ਇੱਥੇ ਇਹਨਾਂ ਵਾਸਤੇ ਸਪੈਸ਼ਲ ਪੱਠੀ ਲਾ ਦਾਂ।
ਅੱਛਾ ਜੀ।
ਜੇ ਰੱਬ ਮੈਨੂੰ ਹਿੰਮਤ, ਮੈਂ ਰੱਬ ਪਰਮਾਤਮਾ ਮੂਹਰੇ ਰਿਹਾ, ਮੈਨੂੰ ਇੰਨਾ ਦੇ ਦੇ, ਮੈਂ ਇਹਨਾਂ ਵਾਸਤੇ ਸਪੈਸ਼ਲ ਲਾ ਦਾਂ ਵੀ ਕਿਹੜਾ ਮਰਜ਼ੀ ਖਾਵੇ, ਖੁੱਲ੍ਹਾ ਹੀ ਲਾ ਦਾਂ ਲੰਗਰ।
ਇਹ ਬੱਚੇ ਰੋਜ਼ ਆ ਰਹੇ ਨੇ, ਕਿੰਨਾ ਕੁ ਟਾਈਮ ਉਰੇ ਰਹਿੰਦੇ ਨੇ ਫਿਰ ਇਹ?
ਰੋਜ਼ ਆ ਰਹੇ ਨੇ। ਬਾਹ ਇੱਥੇ ਉਹਨੂੰ ਚੁੱਕ ਕੇ ਚਲੇ ਜਾਣਗੇ, ਘੰਟਾ ਕਿੱਥੇ ਸਬਜ਼ੀਆਂ ਸੁਬਜ਼ੀਆਂ ਸੜੀਆਂ ਗਲੀਆਂ ਕਿਹੜੀਆਂ ਸਾਂਡ ਸੁੰਡ ਦਿੰਦੀ ਹੈ, ਚੱਕ ਕੇ ਵਿਚਾਰੇ ਗਰੀਬ ਲੈ ਜਾਣਗੇ, ਖਾ ਬਾਪ ਦੇ ਬਣਾ ਬਣੂ ਲੈਣਗੇ। ਆਪਣਾ ਆਪਣਾ ਪਰਮਾਤਮਾ ਮੂਹਰੇ ਇਹ ਦੁਆ ਕਰਦਾ ਵੀ ਉਹ ਪਰਮਾਤਮਾ ਵੀ ਮੈਨੂੰ ਇੰਨੀ ਹਿੰਮਤ ਦੇ ਵੀ ਮੈਂ ਇਹਨਾਂ ਨੂੰ ਸਾਰਿਆਂ ਨੂੰ ਲੰਗਰ ਲਾ ਦਾਂ, ਉਹ ਖੁੱਲ੍ਹਾ ਲਾ ਦਾਂ ਲੰਗਰ। ਇਹਨਾਂ ਨੂੰ ਇੰਨਾ ਕਹਿਣਾ, ਹਰ ਬੰਦੇ ਨੂੰ ਕਹਿਣਾ ਹੈ ਵੀ ਕਾਹਦੀ ਵੀ ਹਿੰਮਤ ਦਿੱਤੀ ਹੈ, ਕੋਈ ਕੱਪੜਾ, ਕੋਈ ਪੈਸਾ, ਕੋਈ ਚੱਪਲਾਂ, ਜੋ ਵੀ ਹਿੰਮਤ ਦਿੱਤੀ ਹੈ, ਹਰ ਬੰਦਾ ਇਹਨਾਂ ਦੀ ਮਦਦ ਕਰੇ। ਦੇਖੋ ਆਪੇ ਹੀ ਇਨਸਾਨੀਅਤ ਦੇ ਇਨਸਾਨ ਕੰਮ ਆਉਂਦਾ ਹੈ, ਨਹੀਂ ਹੋਰ ਕੋਈ ਕੰਮ ਨਹੀਂ ਆਉਂਦਾ। ਦੇਖੋ ਇੱਥੇ ਰਹਿ ਜਾਣਗੇ ਇਨਸਾਨੀਆਂ ਦੇ, ਇੱਥੇ ਕੋਈ ਬੰਦਾ ਕਿੰਨਾ ਮਰਜ਼ੀ ਨਾਲ ਲੈ ਜਾਓ, ਕਿੰਨਾ ਮਰਜ਼ੀ ਲੋਕ ਐਡਾ ਐਡਾ ਬਣਾ ਕੇ ਛੱਡ ਕੇ, ਹਰ ਬੰਦਾ ਬਣਾ ਕੇ ਛੱਡ ਗਿਆ। ਆਪਾਂ ਨੇ ਵੀ ਇੱਕ ਦਿਨ ਚਲੇ ਜਾਣੇ। ਆਪਣਾ ਇਹ ਕਹਿੰਦੇ ਆ ਵੀ ਕਿਸੇ ਨੂੰ ਕਿਹੜਾ ਵੀ ਕੁਛ ਸਰਦਾ, ਪੈਸਾ ਸਰਦਾ, ਕੱਪੜਾ ਸਰਦਾ। ਇਹ ਨਹੀਂ ਮੈਂ ਕਹਿੰਦਾ ਵੀ ਕਿਸੇ ਨੂੰ ਉਹ ਦੇਵੋ, ਖਾਣ ਪੀਣ ਵਾਲੀ ਚੀਜ਼ ਦੇਵੋ, ਕੱਪੜਾ ਦੇਵੋ, ਕਿਸੇ ਨੂੰ ਪੈਸਾ ਨਾ ਦੇਵੋ, ਪੈਸੇ ਨਾਲ ਦਾਰੂ ਪੀਊ ਜਾਂ ਕੋਈ ਹੋਰ ਗਲਤ ਕੰਮ ਕਰੂ, ਜਾਂ ਤੁਸੀਂ ਜੁੱਤੀ ਦੇਵੋਗੇ ਜਾਂ ਕੋਈ ਖਾਣ ਪੀਣ ਵਾਲੇ ਜਾਵੋਗੇ ਤੇ ਪੇਟ ਜਾਊ, ਕੱਪੜਾ ਦੇਵੋਗੇ ਪਹਿਨੂਗਾ ਉਹ, ਚੱਪਲ ਦੇਵੋਗੇ ਉਹ ਪਹਿਨੂਗਾ। ਯਾਨੀ ਕਿ ਪੈਸਾ ਨਾ ਦੇਵੋ, ਪੈਸਾ ਨਾਲ ਕਿਤੇ ਹੋਰ ਇਹ ਕੋਈ ਬਲਦਾ ਹੰਸ, ਉਹ ਕਿਤੇ ਮਰਜ਼ੀ ਦੇਵੋ, ਯਾਨੀ ਦਾਨ ਕਰੋ ਵੱਧ ਤੋਂ ਵੱਧ।